ਦੋ ਤਿੰਨ ਕੁ ਦਿਨ ਤੋਂ ਸੋਸ਼ਲ ਮੀਡੀਆ ਤੇ ਇੱਕ jasvir jassi ਜਿਹੜਾ ਗਾਇਕ ਆ, ਪਹਿਲਾਂ ਉਹ ਜੱਸੀ ਗੁਰਦਾਸਪੁਰੀਆ ਹੁੰਦਾ ਸੀ। ਜਦੋਂ ਚੰਨਾ ਵੇ ਤੇਰੀ ਚਾਨਣੀ ਅਸਾਂ ਨਹੀਂ ਮੰਨਣੀ ਹੁਜਾ ਸਾਹਿਬ ਦੇ ਮਿਊਜ਼ਿਕ ਵਿੱਚ ਉਹਦਾ ਗੀਤ ਆਇਆ, ਇਹ ਮਲਟੀ ਟੇਪ ਸੀ। ਉਸ ਤੋਂ ਬਾਅਦ ਫਿਰ ਉਹਦਾ ਦਿਲ ਲੈ ਗਈ ਕੁੜੀ ਗੁਜਰਾਤ ਦੀ, ਜੈਦੇਵ ਦੇ ਮਿਊਜ਼ਿਕ ਵਿੱਚ। ਉਸ ਤੋਂ ਬਾਅਦ ਫਿਰ ਉਹ jasvir jassi ਬਣ ਗਿਆ ਅਤੇ ਉਸ ਤੋਂ ਬਾਅਦ ਉਹਦਾ ਇੱਕ ਗੀਤ ਹਿੱਟ ਹੋਇਆ, ਆ ਲੈ ਗਲ ਵਿੱਚ ਪਾ ਲੈ ਨਿਗਾਨੀ ਯਾਰ ਦੀ, ਬਾਬੂ ਸਿੰਘ ਮਾਨ ਦਾ ਲਿਖਿਆ, ਨੀ ਤੂੰ ਸਾਂਭ ਸਾਂਭ ਰੱਖੀ ਨਿਸ਼ਾਨੀ ਯਾਰ ਦੀ। ਜ਼ਿਆਦਾ ਨਹੀਂ, ਤਿੰਨ ਚਾਰ ਕੁ ਗੀਤ, ਕੋਕਾ ਥੋੜ੍ਹਾ ਬਹੁਤ ਰੱਖ ਲਓ, ਤਿੰਨ ਚਾਰ ਕੁ ਗੀਤ ਉਹਦੇ ਹਿੱਟ ਹੋਏ ਆ। ਪਰ ਮੈਂ jasvir jassi ਨੂੰ ਉਦੋਂ ਤੋਂ ਜਾਣਦਾ ਜਦੋਂ ਇਹ ਗੜ੍ਹਾ ਰੋਡ 'ਤੇ ਰਹਿੰਦਾ ਹੁੰਦਾ ਸੀ। ਹੁਣ ਤਾਂ ਸ਼ਾਇਦ ਉਹਦੀ ਰਿਹਾਇਸ਼ ਦਿੱਲੀ ਬਦਲ ਗਈ ਹੋਵੇਗੀ ਹਿੱਟ ਹੋਣ ਤੋਂ ਬਾਅਦ। ਪਰ ਉਹ 'ਤੇ ਇੱਕ ਬਿਆਨ ਜਿਹੜਾ ਦੋ ਤਿੰਨ ਦਿਨ ਤੋਂ ਸੋਸ਼ਲ ਮੀਡੀਆ 'ਤੇ ਵਾਇਰਲ ਹੋਇਆ, ਉਹ ਇਹ ਆ ਵੀ ਚਮਕੀਲਾ ਇੱਕ ਗਾਇਕ ਸੀ, ਨਾ ਕਿ ਪੰਜਾਬ ਦਾ ਕਲਚਰ। ਉਹਨੇ ਬਾਲੀਵੁੱਡ ਵਾਲਿਆਂ ਨੂੰ ਨਸੀਹਤ ਦਿੰਦਿਆਂ ਇਹ ਸਟੇਟਮੈਂਟ ਦਿੱਤੀ ਆ। ਜਾਣੀ ਕਿ ਹੁਣ jasvir jassi ਦੱਸੂਗਾ ਮੁੰਬਈ 'ਚ ਫਿਲਮ ਇੰਡਸਟਰੀ ਨੂੰ ਕਿ ਕਲਾਕਾਰ ਕੀ ਹੁੰਦਾ ਜਾਂ ਕਲਚਰ, ਕਲਾਕਾਰ ਅਤੇ ਕਲਚਰ 'ਚ ਕੀ ਫਰਕ ਹੁੰਦਾ। ਉਹਨਾਂ ਪ੍ਰੋਡਿਊਸਰ ਡਾਇਰੈਕਟਰ ਨੂੰ jasvir jassi ਦੱਸੂਗਾ। ਅਸਲ ਵਿੱਚ jasvir jassi ਅੱਜ ਕੱਲ੍ਹ ਭਗਵੰਤ ਮਾਨ ਦੇ ਬਹੁਤ ਨੇੜੇ ਆ। ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਲਾ ਸਕਦੇ ਹੋ ਕਿ ਜਦੋਂ ਭਗਵੰਤ ਮਾਨ ਦੀ ਪਿਛਲੀ ਵਾਰੀ ਆਪ ਕੀ ਅਦਾਲਤ ਵਿੱਚ ਰਜਤ ਸ਼ਰਮਾ ਨੇ ਇੰਡੀਆ ਟੀਵੀ 'ਤੇ ਉਹਦੀ ਇੰਟਰਵਿਊ ਕੀਤੀ ਲਗਭਗ ਇੱਕ ਘੰਟੇ ਦੀ, ਤਾਂ ਉਹਦੇ ਵਿੱਚ ਜੱਜ ਕਿਹਨੂੰ ਬਣਾਇਆ ਸੀ? jasvir jassi ਨੂੰ। ਅਤੇ ਦੋਹਾਂ ਨੇ ਸ਼ਾਇਦ ਰਲ ਮਿਲ ਕੇ ਇੱਕ ਗੀਤ ਵੀ ਗਾਇਆ ਸੀ ਸੰਤ ਰਾਮ ਉਦਾਸੀ ਦਾ। ਅਸਲ ਵਿੱਚ jasvir jassi ਹਮੇਸ਼ਾ ਕੰਟਰੋਵਰਸੀ ਭਾਲਦਾ ਰਹਿੰਦਾ। ਇੱਕ ਟਾਈਮ ਉਹਨੇ ਬੀਬੀ ਜਗੀਰ ਕੌਰ ਨਾਲ ਵੀ ਪੰਗਾ ਲੈ ਲਿਆ ਸੀ, ਸ਼ਾਇਦ ਉਦੋਂ ਉਹ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਸੀ। ਉਸ ਤੋਂ ਬਾਅਦ ਉਹਨੇ ਚਾਰ ਪੰਜ ਮਹੀਨੇ ਪਹਿਲਾਂ ਇੱਕ ਗੁਰਦਾਸ ਮਾਨ ਦੇ ਖਿਲਾਫ ਜਾ ਕੇ ਸਟੇਟਮੈਂਟ ਦਿੱਤੀ ਜਾਂ ਲਾਲ ਬਾਦਸ਼ਾਹ ਦੇ ਖਿਲਾਫ ਜਾ ਕੇ ਸਟੇਟਮੈਂਟ ਦਿੱਤੀ। ਬਹੁਤ ਸਾਰੀਆਂ ਉਹਨੇ ਇੱਦਾਂ ਦੀ ਰਲਦੀ ਮਿਲਦੀਆਂ, ਇਹਨਾਂ ਮਜ਼ਾਰਾਂ 'ਤੇ ਮੈਂ ਨਹੀਂ ਜਾਂਦਾ ਗਾਉਣ, ਇਹਨਾਂ ਮਜ਼ਾਰਾਂ 'ਤੇ ਸੂਟੇ ਸੁਲਫੇ ਜੇ ਆ ਉਹ ਇੱਦਾਂ ਵਰਤਾਏ ਜਾਂਦੇ ਆ। ਪਰ ਜੇ ਦੇਖਿਆ ਜਾਵੇ ਤਾਂ ਜਿਹੜਾ jasvir jassi ਦਾ ਉਸਤਾਦ ਸੀ ਉਹ ਪੂਰਨ ਸ਼ਾਹਕੋਟੀ। ਪੂਰਨ ਸ਼ਾਹਕੋਟੀ ਨੇ ਸਾਰੀ ਜ਼ਿੰਦਗੀ ਮਜ਼ਾਰਾਂ 'ਤੇ ਗਾਇਆ।
ਅਤੇ ਫਿਰ ਜੇ ਤੁਹਾਨੂੰ ਲੱਗਦਾ ਵੀ ਮਜ਼ਾਰਾਂ 'ਤੇ ਨਹੀਂ ਗਾਉਣਾ ਚਾਹੀਦਾ, ਫਿਰ ਤੁਸੀਂ ਜਿਹੜੇ ਮਜ਼ਾਰਾਂ 'ਤੇ ਬਹਿੰਦੇ ਆ ਜਾਂ ਉਹਨਾਂ ਨੂੰ ਪੂਜਦੇ ਆ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਮਜ਼ਾਰਾਂ 'ਤੇ ਗਾ ਕੇ ਆਪਣੀ ਰੋਜੀ ਰੋਟੀ ਦਾ ਪ੍ਰਬੰਧ ਕੀਤਾ ਜਾਂ ਆਪਣਾ ਰਿਜ਼ਕ ਚਲਾਇਆ, ਅਤੇ ਫਿਰ ਤੁਸੀਂ ਉਹਨਾਂ ਨੂੰ ਆਪਣਾ ਉਸਤਾਦ ਕਿਉਂ ਮਨਾਉਂਦੇ ਹੋ, ਮੰਨਦੇ ਹੋ? ਫਿਰ ਸਾਨੂੰ ਉਸਤਾਦ ਵੀ ਨਹੀਂ ਮੰਨਣਾ ਚਾਹੀਦਾ, ਸਾਨੂੰ ਕੋਈ ਹੋਰ ਦਰ ਦੇਖਣਾ ਚਾਹੀਦਾ ਨਾ। ਇਹ ਮਲਟੀਕਲਚਰ ਪੰਜਾਬ ਆ, ਇੱਥੇ ਕਿਸੇ ਇੱਕ ਲਈ ਕੋਈ ਜਗ੍ਹਾ ਨਹੀਂ ਹੈਗੀ। ਤੁਸੀਂ ਮਜ਼ਾਰਾਂ ਦੇ ਖਿਲਾਫ ਜਾ ਕੇ ਫੇਮ ਭਾਲਦੇ ਹੋ। ਜੇ ਤੁਹਾਨੂੰ ਲੱਗਦਾ ਉੱਥੇ ਸੂਟੇ ਸੁਲਫਾ ਚੱਲਦੇ ਆ, ਤਾਂ ਫਿਰ ਤੁਹਾਨੂੰ ਇੱਕ ਸਮਾਜਿਕ ਅੰਦੋਲਨ ਚਲਾਉਣਾ ਚਾਹੀਦਾ ਇਹਨਾਂ ਚੀਜ਼ਾਂ ਦੇ ਖਿਲਾਫ। ਭਗਵੰਤ ਮਾਨ ਤੁਹਾਡਾ ਦੋਸਤ ਹੈ, ਪੰਜਾਬ ਦਾ ਮੁੱਖ ਮੰਤਰੀ, ਤੁਸੀਂ ਉਹਨੂੰ ਕਹੋ ਵੀ ਪੰਜਾਬ ਵਿੱਚ ਨਸ਼ਾਬੰਦੀ ਕਰ ਦੇਵੇ, ਸ਼ਰਾਬਬੰਦੀ ਕਰ ਦੇਵੇ। ਪੰਜਾਬ ਦੀ ਧਰਤੀ 'ਤੇ ਅਸੀਂ ਵੀ ਕਹਿੰਦੇ ਵੀ ਪੰਜਾਬ ਦੀ ਧਰਤੀ 'ਤੇ ਜਰਦਾ, ਬੀੜੀਆਂ, ਸ਼ਰਾਬ, ਚਿੱਟਾ ਸਾਰਾ ਕੁਛ ਬੰਦ ਕਰੋ। ਤੁਹਾਨੂੰ ਕੌਣ ਕਹਿੰਦਾ ਵੀ ਨਾ ਬੰਦ ਕਰੋ? ਤੁਸੀਂ ਤਾਂ ਇਕੱਲੇ ਮਜ਼ਾਰਾਂ ਦੀ ਗੱਲ ਕਰਦੇ ਆ, ਅਸੀਂ ਤਾਂ ਪੂਰੇ ਪੰਜਾਬ ਦੀ ਗੱਲ ਕਰਦੇ ਹਾਂ। ਪੂਰੀ ਪੰਜਾਬ ਦੀ ਧਰਤੀ 'ਤੇ ਇੱਕ ਨਸ਼ਾ ਨਹੀਂ ਵਿਕਣਾ ਚਾਹੀਦਾ ਕੋਈ ਵੀ। ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਨਾ ਕਿ ਮਸਟੰਡਿਆਂ, ਚੋਰਾਂ, ਲੁੱਚਿਆਂ ਦੀ ਧਰਤੀ। ਉਹਨਾਂ ਮਹਾਂਪੁਰਸ਼ਾਂ ਪ੍ਰਤੀ, ਉਹਨਾਂ ਗੁਰੂਆਂ ਦੇ ਪ੍ਰਤੀ ਸਾਡਾ ਇਹੀ ਸਤਿਕਾਰ, ਸਾਡਾ ਇਹੀ ਆਦਰ ਭਾਵਨਾ ਹੈ। ਜੇ ਅਸੀਂ ਉਹਨਾਂ ਦੇ ਚੱਲੇ ਹੋਏ ਰਸਤੇ 'ਤੇ ਚੱਲਦੇ ਹਾਂ, ਜਾਂ ਅਸੀਂ ਉਹਨਾਂ ਦੀ ਗੁਰਬਾਣੀ ਦੇ ਜੋ ਸ਼ਬਦ ਆ ਜਾਂ ਉਹਨਾਂ ਦੀ ਵਿਆਖਿਆ ਹੈ, ਉਹਦੇ ਮੁਤਾਬਕ ਅਸੀਂ ਉਹਨਾਂ ਨੂੰ ਮੰਨਦੇ ਹਾਂ। ਖਾਲੀ ਸਟੇਟਮੈਂਟ ਦੇਣਾ ਕੁਛ ਨਹੀਂ ਹੁੰਦਾ। ਤੂੰ ਚਲਾ, ਤੂੰ ਗਾਇਕੀ ਛੱਡ ਕੇ ਤੂੰ ਪੰਜਾਬ ਲਈ ਕੋਈ ਅੰਦੋਲਨ ਚਲਾ। ਹੋਰ ਵੀ ਬਹੁਤ ਸਾਰੇ ਨੌਜਵਾਨ ਲੱਗੇ ਹੋ ਆ, ਪਰ ਤੂੰ ਪੰਜਾਬ ਤੋਂ ਰੋਜੀ ਰੋਟੀ ਵੀ ਭਾਲਦਾ ਅਤੇ ਪੰਜਾਬ ਦੇ ਲੋਕਾਂ ਨੂੰ ਕ੍ਰਿਟੀਸਾਈਜ਼ ਵੀ ਕਰਦਾ ਮਜ਼ਾਰਾਂ ਦੇ ਨਾਂ 'ਤੇ। ਅਸੀਂ ਤੇਰੇ ਨਾਲ ਬਹਿੰਦੇ ਧਰਨੇ 'ਤੇ, ਅਸੀਂ ਤੇਰੇ ਨਾਲ ਤੱਪੜ 'ਤੇ ਬੈਠਾਂਗੇ, ਦਰੀਆਂ 'ਤੇ ਬੈਠਾਂਗੇ। ਪੰਜਾਬ ਦੇ ਲੋਕ ਦੁਖੀ ਆ, ਹਜ਼ਾਰਾਂ ਲੋਕ ਤੇਰੇ ਮਗਰ ਆਉਣਗੇ, ਤੂੰ ਬੈਠ ਵੀ ਨਸ਼ਾ ਬੰਦ ਹੋਣਾ ਚਾਹੀਦਾ। ਤੂੰ ਇਕੱਲੇ ਮਜ਼ਾਰਾਂ ਦੀ ਗੱਲ ਕਿਉਂ ਕਰਦਾ? ਇਕੱਲਾ ਮਜ਼ਾਰਾਂ ਦੀ, ਇਕੱਲਾ ਮਜ਼ਾਰਾਂ 'ਤੇ ਸੁਲਫੇ ਸੂਟਾਂ ਦਾ ਸੇਵਨ ਹੁੰਦਾ, ਬਾਕੀ ਪੰਜਾਬ ਦੀ ਧਰਤੀ ਸਾਰੀ ਪਵਿੱਤਰ ਆ। ਜੱਸੀ ਨੂੰ ਇਸ ਗੱਲ ਦਾ ਇਲਮ ਹੋਣਾ ਚਾਹੀਦਾ ਕਿ ਪੂਰੀ ਪੰਜਾਬ ਦੀ ਧਰਤੀ 'ਤੇ ਨਸ਼ਾ ਵਿਕਦਾ। ਵੀਹਾਂ ਵੀਹਾਂ ਸਾਲਾਂ ਦੇ, ਬਾਈਆਂ ਬਾਈਆਂ ਸਾਲਾਂ ਦੇ ਹਜ਼ਾਰਾਂ ਲੋਕ, ਹਜ਼ਾਰਾਂ ਗੱਭਰੂ ਨੌਜਵਾਨ ਮੁੰਡੇ ਕੁੜੀਆਂ ਆਪਣੇ ਮਾਪਿਆਂ ਦੀਆਂ ਮੋਢਿਆਂ 'ਤੇ ਅਰਥੀਆਂ ਦੇ ਰੂਪ ਵਿੱਚ ਕਬਰਾਂ ਨੂੰ ਚਲੇ ਗਏ।
ਤੇ ਜੱਸੀ ਹਜੇ ਜਿਹੜਾ ਸੰਜੀਦਾ ਬਣਦਾ, ਆਪਾਂ ਨੂੰ ਸੰਜੀਦਾ ਗਾਇਕ ਕਹਾਉਂਦਾ, ਤੇ ਉਹ ਹਜੇ ਹੋਰ ਕੀ ਉਡੀਕ ਕਰਦਾ ਵੀ ਲੱਖਾਂ ਲੋਕ ਹੋਰ ਮਰ ਜਾਣ? ਤੂੰ ਕਿਉਂ ਸਮਾਜ ਨੂੰ ਸਮਰਪਿਤ ਨਹੀਂ ਹੁੰਦਾ? ਤੂੰ ਗਾਇਕੀ ਛੱਡ ਕੇ ਸਮਾਜ ਵਿੱਚ ਆਈਆਂ ਕੁਰੀਤੀਆਂ ਨੂੰ ਕਿਉਂ ਦੂਰ ਨਹੀਂ ਕਰਦਾ? ਕਹੇ ਆਪਣੇ ਦੋਸਤ ਭਗਵੰਤ ਮਾਨ ਨੂੰ ਵੀ ਪੰਜਾਬ ਵਿਧਾਨ ਸਭਾ 'ਚ ਮਤਾ ਲੈ ਕੇ ਆਵੇ, ਪੰਜਾਬ ਸ਼ਰਾਬਬੰਦੀ ਦਾ ਕਿਉਂ ਨਹੀਂ ਲਿਆਉਂਦਾ? ਜਿਹੜੇ ਖੁਦ ਸ਼ਰਾਬਾਂ ਪੀਂਦੇ ਆ, ਉਹ ਪੰਜਾਬ ਵਿੱਚ ਕਿੱਦਾਂ ਸ਼ਰਾਬਬੰਦੀ ਕਰ ਦੂਗੇ? ਸਟੇਟਮੈਂਟਾਂ ਦੇਣ ਨਾਲ ਲੋਕਾਂ ਨੂੰ ਫੁੱਦੂ ਨਾ ਬਣਾਇਆ ਕਰੋ। ਪੰਜਾਬ ਦਾ ਬੱਚਾ ਬੱਚਾ ਦੁਖੀ ਆ, ਪੰਜਾਬ ਦਾ ਚੱਪਾ ਚੱਪਾ ਦੁਖੀ ਆ। ਪੰਜਾਬ ਦੀ ਧਰਤੀ 'ਤੇ ਜਦ ਪੈਣ ਪੈਂਦੇ ਆ, ਕੀਰਨੇ ਪੈਂਦੇ ਆ ਮਾਵਾਂ ਦੇ, ਤਾਂ ਅੰਬਰ ਵੀ ਕੁਰਲਾਉਂਦਾ। ਅਤੇ ਤੁਸੀਂ ਖਾਲੀ ਸਟੇਟਮੈਂਟਾਂ ਦੇ ਕੇ, ਕ੍ਰਿਟੀਸਾਈਜ਼ ਕਰਕੇ, ਲੋਕਾਂ ਨੂੰ ਮੁੱਦਿਆਂ ਤੋਂ ਭਟਕਾ ਕੇ ਮੁੰਬਈ ਚਲੇ ਜਾਇਆ ਕਰੋ ਜਾਂ ਦਿੱਲੀ ਜਾ ਕੇ ਬਹਿ ਜਾਇਆ ਕਰੋ। ਅਤੇ ਹੁਣ ਕਰਦੇ ਹਾਂ ਗੱਲ ਚਮਕੀਲੇ ਦੀ। ਠੀਕ ਹੈ, ਮੰਨਦੇ ਹਾਂ ਚਮਕੀਲਾ ਇੱਕ ਕਲਾਕਾਰ ਸੀ, ਉਹ ਪੰਜਾਬ ਦਾ ਕਲਚਰ ਨਹੀਂ ਸੀ। ਔਰ ਜੱਸੀ ਨੂੰ ਪਤਾ ਹੋਣਾ ਚਾਹੀਦਾ ਵੀ ਉੱਨੀ ਸੌ ਅੱਸੀ ਦੇ ਦੌਰ 'ਚ ਚਮਕੀਲਾ ਪੰਜਾਬ ਦੇ ਹਰ ਗੁਰੂ ਘਰ ਵਿੱਚ ਵੱਜਿਆ, ਅਤੇ ਕੀ ਉਸ ਵਕਤ ਪੰਜਾਬ ਦੇ ਲੋਕਾਂ ਨੂੰ ਇਹ ਲੱਗਿਆ ਨਹੀਂ ਵੀ ਚਮਕੀਲਾ ਅਸੱਭਿਅਕ ਆ? ਉਹਦੇ ਜਿੰਨੇ ਵੀ ਧਾਰਮਿਕ ਗੀਤ ਆਏ ਆ, ਉਹ ਸਾਰੇ ਦੇ ਸਾਰੇ ਗੁਰੂ ਘਰਾਂ 'ਚ ਵੱਜਦੇ ਰਹੇ ਆ। ਉਹ ਵੱਖਰੀ ਗੱਲ ਹੈ ਕਿ ਹੁਣ ਨਹੀਂ ਵੱਜਦੇ, ਹੁਣ ਸੀਡੀਆਂ 'ਤੇ ਵੱਜਦੇ ਆ ਜਾਂ ਟੀ ਵੀ 'ਤੇ ਵੱਜਦੇ ਆ ਜਾਂ ਲੋਕਾਂ ਦੇ ਮੋਬਾਈਲਾਂ 'ਚ ਰਹਿ ਗਏ। ਜੇ ਉਹ ਪੰਜਾਬ ਦਾ ਸਿਰਫ ਕਲਾਕਾਰ ਸੀ, ਉਹਨੂੰ ਕਲਾਕਾਰ ਬਣਾਇਆ ਕਿਹਨੇ? ਪੰਜਾਬ ਦੀ ਉਸ ਕਮਿਊਨਿਟੀ ਨੇ ਧਨੀ ਰਾਮ ਨੂੰ ਚਮਕੀਲਾ ਬਣਾਇਆ, ਜਿਹਨਾਂ ਦੇ ਡੀ ਸੀ ਲੱਗੇ ਹੋ, ਜਿਹਨਾਂ ਦੇ ਐਸ ਐਸ ਪੀ ਲੱਗੇ ਹੋ, ਜਿਹਨਾਂ ਦੇ ਹਜੇ ਤੱਕ ਮੁੱਖ ਮੰਤਰੀ ਬਣੇ ਆ, ਜਿਨ੍ਹਾਂ ਦੀ ਪੰਜਾਬ ਦੇ ਹਰ ਖੇਤਰ ਵਿੱਚ ਇਜਾਰੇਦਾਰੀ ਆ। ਅਤੇ ਤੁਸੀਂ ਖਾਲੀ ਸਟੇਟਮੈਂਟਾਂ ਦੇ ਕੇ ਵੀ ਪੰਜਾਬ ਦਾ ਕਲਾਕਾਰ ਸੀ। ਪੰਜਾਬ ਦੇ ਕਲਾਕਾਰ ਜੇ ਕਲਾਕਾਰ ਸੀ ਜਾਂ ਪੰਜਾਬ ਦਾ ਕਲਚਰ ਨਹੀਂ ਸੀ, ਤੇ ਫਿਰ ਤੁਸੀਂ ਕਲਚਰ ਪੈਦਾ ਕਿਉਂ ਨਹੀਂ ਹੋਣ ਦਿੱਤਾ? ਕਲਚਰ ਪੈਦਾ ਕਿਉਂ ਨਹੀਂ ਕੀਤਾ? ਕੀ jasvir jassi ਦੱਸ ਦੱਸ ਸਕਦਾ ਵੀ ਕੁਲਦੀਪ ਮਾਣਕ, ਛਿੰਦਾ, ਫਰਤੀਲਾ, ਭੜਕੀਲਾ, ਸੰਦੀਲਾ, ਸਦੀਕ, ਕਰਨੈਲ ਗਿੱਲ, ਕਰਤਾਰ ਰਮਲਾ, ਨਜ਼ੀਰ ਮੁਹੰਮਦ, ਕੀ ਇਹ ਪੰਜਾਬ ਦੇ ਕਲਚਰ ਦਾ ਹਿੱਸਾ ਸੀ? ਜੇ ਇਹ ਪੰਜਾਬ ਦੇ ਕਲਚਰ ਦਾ ਹਿੱਸਾ ਨਹੀਂ ਸੀ ਜਾਂ ਪੰਜਾਬ ਦਾ ਕਲਚਰ ਨਹੀਂ ਸੀ ਇਹਨਾਂ ਦੇ ਗੀਤ, ਤੇ ਫਿਰ ਚਮਕੀਲੇ ਨੂੰ ਇਸ ਕਰਕੇ ਤੁਸੀਂ ਟਾਰਗੇਟ ਕੀਤਾ ਵੀ ਉਹਨੂੰ ਅੱਜ ਕੱਲ੍ਹ ਉਹਦੇ ਨਾਂ 'ਤੇ ਫਿਲਮ ਬਣ ਗਈ ਹੈ।
ਕੁਛ ਲੋਕ ਕ੍ਰਿਟੀਸਾਈਜ਼ ਕਰਦੇ ਆ ਵੀ ਚਮਕੀਲੇ ਤੇ ਫਿਲਮ ਕਿਉਂ ਬਣੀ, ਉਹ ਤਾਂ ਗੰਦ ਗਾਉਂਦਾ ਸੀ। ਪਰ ਜੋ ਗੰਦ ਗਾਉਂਦਾ ਸੀ ਤਾਂ ਉਹ ਇਹ ਵੀ ਗਾਉਂਦਾ ਸੀ ਕਿ ਸਾਤੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਉਹ ਇਹ ਵੀ ਗਾਉਂਦਾ ਸੀ ਵੀ ਤਲਵਾਰ ਮੈਂ ਕਲਗੀਧਰ ਦੀ ਹੈ। ਉਹ ਇਹ ਵੀ ਗਾਉਂਦਾ ਸੀ ਕਿ ਪਤੀ ਦਿੱਤਾ, ਪੁੱਤ ਦਿੱਤਾ, ਪੋਤਰੇ ਵੀ ਵਾਰ ਦਿੱਤੇ। ਉਹ ਇਹ ਵੀ ਗਾਉਂਦਾ ਸੀ ਕਿ ਇੱਕ ਵਾਰੀ ਕਹਿ ਦੇ ਮੈਨੂੰ ਮਾਂ ਵੀ ਪੁੱਤ ਜਾਂਦੀ ਵਾਰੀ। ਪਹਿਲੀ ਗੱਲ ਤਾਂ ਇਹੀ ਹੈ ਵੀ ਜਿਹੜੇ ਚਮਕੀਲੇ ਨੂੰ ਕ੍ਰਿਟੀਸਾਈਜ਼ ਕਰਦੇ ਆ, ਉਹ ਕਲਚਰ ਦੀ ਪਰਿਭਾਸ਼ਾ ਦੇਣ ਵੀ ਕਲਚਰ ਦੀ ਪਰਿਭਾਸ਼ਾ ਕੀ ਆ। ਤੇ ਫਿਰ ਸਰਕਾਰਾਂ ਤੁਹਾਡੀਆਂ, ਤੁਸੀਂ ਕਲਚਰ ਦਾ ਪਰਿਭਾਸ਼ਾ ਦੇ ਤਹਿਤ ਹੀ ਸੈਂਸਰ ਬੋਰਡ ਨੂੰ ਕਹੋ ਵੀ ਜਿਹੜੇ ਕਲਚਰ ਦਾ ਹਿੱਸਾ ਹੈ ਗੀਤ, ਉਹੀ ਗਾਏ ਜਾਣ। ਸੰਜੀਦਾ ਲੋਕਾਂ ਨੂੰ ਮੇਰੀ ਅਪੀਲ ਹੈ ਕਿ ਗੁਜ਼ਾਰਿਸ਼ ਆ ਵੀ ਸਾਰਾ ਕੁਛ, ਕੀ ਖਾਣਾ, ਕੀ ਪੀਣਾ, ਕੀ ਪਹਿਨਣਾ, ਇਹ ਸਾਰਾ ਕੁਛ ਕਲਚਰ ਦਾ ਹਿੱਸਾ ਨਹੀਂ ਹੋ ਸਕਦਾ। ਕੀ ਸ਼ਰਾਬ ਪੀਣਾ ਕਲਚਰ ਦਾ ਹਿੱਸਾ ਹੈ? ਕੀ ਚਿੱਟਾ ਪੀਣਾ ਕਲਚਰ ਦਾ ਹਿੱਸਾ ਹੈ? ਸਿਰਫ ਇਹ ਕਹਿ ਦੇਣਾ ਕਿ ਚਮਕੀਲਾ ਇੱਕ ਕਲਾਕਾਰ ਸੀ, ਨਾ ਕਿ ਪੰਜਾਬ ਦਾ ਕਲਚਰ, ਤੁਸੀਂ ਲੋਕਾਂ ਨੂੰ ਮੁੱਦੇ ਤੋਂ ਭਟਕਾ ਨਹੀਂ ਸਕਦੇ। ਤੁਸੀਂ ਇਹ ਕਹਿ ਕੇ ਲੋਕ ਬਰੀ ਨਹੀਂ ਹੋ ਸਕਦੇ ਵੀ ਤੁਸੀਂ ਵੀ ਜੋ ਗਾਇਆ ਉਹ ਚੰਗਾ ਨਹੀਂ ਗਾਇਆ। ਵਿਆਹਾਂ ਸ਼ਾਦੀਆਂ ਤੇ ਜਾਂਦੇ ਹਾਂ ਅਸੀਂ ਤੇ ਕਦੀ ਬੀਬੀਆਂ ਨੇ ਬੋਲੀਆਂ ਸੁਣੀਆਂ? ਇੱਥੇ ਅਸੀਂ ਦੱਸ ਨਹੀਂ ਸਕਦੇ। ਤੇ ਕੀ ਉਹ ਕਲਚਰ ਦਾ ਹਿੱਸਾ ਹੈ? ਸਭ ਕੁਝ ਕਲਚਰ ਦਾ ਹਿੱਸਾ ਨਹੀਂ ਹੁੰਦਾ। ਕਈ ਵਾਰ ਤੁਸੀਂ ਲੌਂਗ ਡਰਾਈਵ ਕਰਦੇ ਆ, ਕਈ ਵਾਰੀ ਜ਼ਿਆਦਾ ਮਿੱਠਾ ਖਾਣ ਤੋਂ ਬਾਅਦ ਅਸੀਂ ਖੱਟਾ ਖਾਣਾ ਵੀ ਪਸੰਦ ਕਰਦੇ ਹਾਂ, ਅਸੀਂ ਕੌੜਾ ਖਾਣਾ, ਨਮਕੀਨ ਖਾਣਾ ਵੀ ਪਸੰਦ ਕਰਦੇ ਹਾਂ। ਸੋ ਇਸ ਕਰਕੇ ਜਿਹੜਾ ਕਿਸੇ ਨੂੰ ਕ੍ਰਿਟੀਸਾਈਜ਼ ਕਰਨਾ, ਉਹ ਚੰਗੇ ਲਫ਼ਜ਼ਾਂ ਨਾਲ ਕਰਿਆ ਕਰੋ। ਤੁਸੀਂ ਚਮਕੀਲੇ ਦੇ ਚਮਕੀਲੇ ਨੇ ਜ਼ਿੰਦਗੀ 'ਚ ਨੜਿਨਵੇਂ ਗੀਤ ਗਾਏ ਆ, ਉਹਦੇ ਦਸ ਪੰਦਰਾਂ ਗੀਤਾਂ ਨੂੰ ਛੱਡ ਕੇ ਤੁਸੀਂ ਉਹਦੇ ਬਾਕੀ ਗੀਤ, ਉਹਦੀਆਂ ਤਸਵੀਰਾਂ ਸੁਣ ਕੇ ਦੇਖੋ। ਜਿਹੜੀ ਲਾਸਟ ਟੇਪ ਆਈ ਆ ਉਹਦੀ, ਕੱਲੀ ਨੂੰ ਲੈ ਜਾ ਕਿਤੇ ਦੂਰ, ਜਿਹਦੇ ਵਿੱਚ ਗੀਤ ਸੀ ਸਹੁਰੇ ਦੀ ਲਾਲ ਮਰੂਤੀ ਨੇ, ਉਹ ਵੀਹ ਪੱਚੀ ਲੱਖ ਤੋਂ ਵੱਧ ਟੇਪ ਸੁਣੀ ਆ, ਵੱਜੀ ਆ, ਖਰੀਦੀ ਆ ਲੋਕਾਂ ਨੇ। ਕਿ ਉਹ ਉਹ ਸਾਰੇ ਲੋਕ ਕਲਚਰ ਦਾ ਹਿੱਸਾ ਨਹੀਂ ਹੈਗੇ ਪੰਜਾਬ ਦਾ? ਉਹਦੇ ਵਿੱਚ ਇੱਕ ਗੀਤ ਆ ਵੀ ਕੱਲੀ ਨੂੰ ਲੈ ਜਾ ਕਿਤੇ ਦੂਰ। ਉਹਦੇ ਵਿੱਚ ਉਹ ਚਮਕੀਲਾ ਪਿੰਡ ਦੀ ਕੁੜੀ ਨੂੰ ਕਹਿੰਦਾ ਵੀ ਸਿਰ ਪਿੰਡ ਚੋਂ ਸਿਰ ਕੱਢ ਮੈਂ ਲਾਣੇ ਦੀ, ਧੀਏ ਤੂੰ ਧੀ ਹਾਨਣੇ, ਕਲ ਯੁੱਗ ਮੂੰਹ ਅੱਡੀ ਬੈਠਾ ਬੁੱਲੀਆਂ ਲੱਸੀ ਹਰਣੇ।
ਉਹਨੂੰ ਚਿੰਤਨ ਮੰਥਨ ਕਰਨ ਲਈ ਕਹਿ ਰਿਹਾ ਕਿ ਨਹੀਂ, ਹਾਲਾਤ ਬਹੁਤ ਖਰਾਬ ਆ, ਪਿੰਡ ਲੈਵਲ 'ਤੇ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ। ਅਤੇ ਉਹ ਯੋਗਰਾਜ ਕਹਿ ਰਿਹਾ ਕਿ ਚਮਕੀਲੇ ਨੇ ਮੈਨੂੰ ਕਿਹਾ ਸੀ ਮੈਂ ਪਿੰਡ ਦੇ ਮੁੰਡੇ ਕੁੜੀਆਂ ਨੂੰ ਇਸ਼ਕ ਕਰਨਾ ਸਿਖਾਤਾ। ਕੀ ਯੋਗਰਾਜ ਦੇ ਮੁੰਡੇ ਨੇ ਕਿਸੇ ਪਿੰਡ ਦੀ ਕੁੜੀ ਨੂੰ ਇਸ਼ਕ ਕੀਤਾ? ਕਿੰਨੇ ਕੁ ਇੱਦਾਂ ਦੇ ਕੇਸ ਆ। ਅੱਜ ਜੋ ਗਲਤ ਵਰਤਾਰਾ ਹੋ ਰਿਹਾ, ਕੀ ਉਹ ਚਮਕੀਲੇ ਦੀ ਦੇਣ ਆ? ਜੱਸੀ ਨੇ ਕਿੰਨਾ ਕੁ ਸੰਤ ਰਾਮ ਉਦਾਸੀ ਨੂੰ ਗਾਇਆ, ਕਿੰਨਾ ਕੁ ਸ਼ਿਵ ਬਟਾਲਵੀ ਨੂੰ ਗਾਇਆ, ਕਿੰਨਾ ਕੁ ਪਾਸ਼ ਨੂੰ ਗਾਇਆ। ਸ਼ਿਵ ਬਟਾਲਵੀ ਸਾਡੇ ਪੰਜਾਬ ਦਾ ਕਲਚਰ ਹੈ, ਅਸੀਂ ਆਪ ਕਹਿੰਦੇ ਹਾਂ। ਫਿਰ ਤੁਸੀਂ ਕਿਉਂ ਨਹੀਂ ਗਾਉਂਦੇ? ਕਿਉਂਕਿ ਉਹ ਗਾ ਕੇ ਤੁਹਾਨੂੰ ਪੈਸੇ ਨਹੀਂ ਬਣਨੇ, ਤੁਹਾਨੂੰ ਸਟੇਜਾਂ ਨਹੀਂ ਮਿਲਣੀਆਂ, ਤੁਹਾਨੂੰ ਲੱਖਾਂ ਰੁਪਏ ਨਹੀਂ ਮਿਲਣੇ। ਜਿਸ ਬੰਦੇ ਨੇ ਚਮਕੀਲੇ ਦਾ ਰੋਲ ਕੀਤਾ, ਉਹ ਤੁਹਾਡੇ ਤੋਂ ਕਈ ਗੁਣਾ ਸਟੇਜਾਂ ਦੇ ਵੱਧ ਪੈਸੇ ਲੈਂਦਾ ਔਰ ਉਹਦੇ ਉਹ ਤੁਹਾਡੇ ਤੋਂ ਕਈ ਗੁਣਾ ਉਹਦੀ ਸਟੇਜ ਪਰਫਾਰਮੈਂਸ ਵਧੀਆ, ਤੁਹਾਡੇ ਤੋਂ ਕਈ ਗੁਣਾ ਤੋਂ ਨਾਂ ਜ਼ਿਆਦਾ ਆ, ਤੁਹਾਡੇ ਤੋਂ ਕਈ ਗੁਣਾ ਉਹਦੀ ਜ਼ਿਆਦਾ ਫੇਸ ਲੁੱਕ ਦੇਖੋ, ਉਹਦੀ ਉਹਦੀ ਐਕਟਿੰਗ ਦੇਖੋ, ਉਹਦੀ ਵੋਕਲ ਦੇਖੋ। ਉਹਨੇ ਇਸ ਕਰਕੇ ਨਹੀਂ ਗਾ ਵੀ ਉਹ ਪੰਜਾਬ ਦਾ ਕਲਾਕਾਰ ਸੀ ਜਾਂ ਪੰਜਾਬ ਦਾ ਕਲਚਰ ਨਹੀਂ ਸੀ, ਸਿਰਫ ਉਹਨੇ ਇੱਕ ਕਲਾਕਾਰ ਦੀ ਭੂਮਿਕਾ ਨਿਭਾਈ ਆ। ਕਿਉਂਕਿ ਅਸੀਂ ਹਰ ਵਾਰੀ ਸਮਝਦਾਰ ਗੱਲਾਂ, ਹਰ ਕੋਈ ਜਿਹੜਾ ਸਮਝਦਾਰ ਬੰਦਾ ਉਹ ਹਰ ਵਾਰੀ ਸਮਝਦਾਰੀ ਗੱਲਾਂ ਨਹੀਂ ਕਰਦਾ। ਅਸੀਂ ਚਮਕੀਲੇ ਦੇ ਗਾਏ ਗੰਦੇ ਗਾਣਿਆਂ ਦੀਆਂ ਤਾਰੀਫਾਂ ਨਹੀਂ ਕਰਦੇ, ਅਸੀਂ ਪੁਲ ਨਹੀਂ ਬੰਨ੍ਹਦੇ। ਪਰ ਜੇ ਉਹਦੇ ਤਿੰਨ ਸੌ ਪੈਂਹਠ ਚੋਂ ਤਿੰਨ ਸੌ ਛਿਆਹਠ ਅਖਾੜੇ ਲੱਗਦੇ ਸੀ ਤਾਂ ਲੁਆਏ ਕਿਹਨਾਂ ਲੋਕਾਂ ਨੇ? ਇਸ ਗੱਲ ਦਾ ਜਵਾਬ ਹੈਗਾ। ਜਿਨ੍ਹਾਂ ਨੂੰ ਬਹਰੀਨ ਸੱਦਿਆ, ਕੀ ਉਹ ਉਹ ਕਿਹੜੇ ਨੇ ਸੱਦਿਆ ਸੀ? ਉਹ ਕਿਹੜੀ ਕਮਿਊਨਿਟੀ ਦੇ ਲੋਕਾਂ ਨੇ ਸੱਦਿਆ? ਚਮਕੀਲਾ ਕੈਨੇਡਾ ਗਿਆ, ਉਹ ਕਿਹਨਾਂ ਲੋਕਾਂ ਨੇ ਸੱਦਿਆ ਉਹਨੂੰ? ਜਿਹੜੇ ਲੋਕ ਪੰਜਾਬ ਦਾ ਕਲਚਰ ਆ ਜਾਂ ਜਿਨ੍ਹਾਂ ਦੀ ਬਹੁਤ ਵੱਡੀ ਕਲਚਰ ਨੂੰ ਦੇਣ ਆ, ਤੁਸੀਂ ਉਹਦੇ 'ਤੇ ਫਿਲਮ ਬਣਾ ਲਓ। ਕੋਈ ਕਹੀ ਜਾਂਦਾ ਦਿਲਸ਼ਾਦ ਅਖਤਰ 'ਤੇ ਫਿਲਮ ਕਾਹਤੇ ਨਹੀਂ ਬਣਾਈ? ਵੀ ਤੁਸੀਂ ਬਣਾ ਲਓ। ਤੁਸੀਂ ਇਹਦੇ ਵਿੱਚ ਦਿਲਸ਼ਾਦ ਅਖਤਰ 'ਤੇ ਫਿਲਮ ਬਣਾਉਣ ਤੋਂ ਕਿਸੇ ਕਿਸੇ ਪ੍ਰੋਡਿਊਸਰ ਡਾਇਰੈਕਟਰ ਨੂੰ ਰੋਕਿਆ ਗਿਆ? ਕੋਈ ਧਰਨਾ ਪ੍ਰਦਰਸ਼ਨ ਕੀਤਾ ਗਿਆ? ਹੁਣ ਕਈ ਕਹਿੰਦੇ ਖਾਲੜਾ ਫਿਲਮ ਰਿਲੀਜ਼ ਨਹੀਂ ਹੋਣ ਦਿੱਤੀ। ਦੱਸੋ, ਕਿਸੇ ਐਸੀ ਕਮਿਊਨਿਟੀ ਨੇ ਖਾਲੜਾ ਫਿਲਮ ਨੂੰ ਰਿਲੀਜ਼ ਕਰਨ ਤੋਂ ਰੋਕਣ ਲਈ ਕਿਸੇ ਨੇ ਦੂਸਰਾ ਕੀਤਾ? ਕੀ ਅਸੀਂ ਖਾਲੜਾ ਨੂੰ ਨਹੀਂ ਜਾਣਦੇ, ਜਿਸ ਨੇ ਪੱਚੀ ਹਜ਼ਾਰ ਜਿਹੜੇ ਲਾਪਤਾ ਕਰਕੇ ਨੌਜਵਾਨਾਂ ਦੇ ਮੁਕਾਬਲੇ ਬਣਾ ਕੇ ਝੂਠੀਆਂ ਲਾਸ਼ਾਂ ਛਾੜ ਬਾੜ ਦਿੱਤੀਆਂ ਗਈਆਂ, ਜਿਨ੍ਹਾਂ ਦੀਆਂ ਇੱਧਰ ਉੱਧਰ ਲਾਪ ਮਾਵਾਂ ਦੇ ਪੁੱਤ ਲਾਪਤਾ ਕਰ ਦਿੱਤੇ ਗਏ, ਉਹਨਾਂ ਲਈ ਉਹ ਲੜਾਈ ਲੜਦਾ, ਉਹਨੂੰ ਸ਼ਹੀਦ ਕਰ ਦਿੱਤਾ ਗਿਆ। ਕੌਣ ਕਹਿੰਦਾ ਵੀ ਖਾਲੜਾ ਦੀ ਫਿਲਮ ਰਿਲੀਜ਼ ਨਾ ਹੋਵੇ?
ਪਰ ਜਿਨ੍ਹਾਂ ਨੇ ਖਾਲੜ ਦੀ ਭੈਣ ਨੂੰ ਲੋਕ ਸਭਾ ਤੋਂ ਹਰਾਇਆ ਪਿਛਲੀ ਵਾਰੀ, ਉਹ ਆਪਣੀ ਗਲਤੀ ਮੰਨਣ ਨੂੰ ਤਿਆਰ ਹੈ ਵੀ ਸਾਤੋਂ ਗਲਤੀ ਹੋ ਗਈ। ਅਸੀਂ ਕਿਸੇ ਚੀਜ਼ ਨੂੰ ਜਸਟੀਫਾਈ ਨਹੀਂ ਕਰਦੇ ਵੀ ਚਮਕੀਲੇ ਦੀ ਗੰਦੇ ਗੀਤਾਂ ਨੂੰ ਅਸੀਂ ਜਸਟੀਫਾਈ ਕਰਦੇ ਹਾਂ, ਪਰ ਜੱਸੀ ਦੀ ਇਹ ਸਟੇਟਮੈਂਟ ਕਿ ਮਜ਼ਾਰਾਂ ਦੇ ਗਾਉਣ ਵਾਲੇ ਇੱਦਾਂ, ਮਜ਼ਾਰਾਂ ਦੇ ਗਾਉਣ ਵਾਲੇ ਉੱਦਾਂ, ਤੇਰਾ ਉਸਤਾਦ ਪੂਰਨ ਸ਼ਾਹ ਕੋਟੀ ਸਾਰੀ ਜ਼ਿੰਦਗੀ ਮਜ਼ਾਰਾਂ 'ਤੇ ਗਾਉਂਦਾ ਰਿਹਾ। ਜੱਸੀ ਦਾ ਕਸੂਰ ਨਹੀਂ, ਸਿਰਫ ਜੱਸੀ ਦੀ ਸੋਚ ਦਾ ਕਸੂਰ ਹੈ ਕਿ ਉਹ ਜਦੋਂ ਸਟਰਗਲਰ ਸੀ ਬਹੁਤ, ਬੱਸਾਂ ਵਿੱਚ ਸਫ਼ਰ ਕਰਦਾ ਹੁੰਦਾ ਸੀ, ਘੰਟੇ ਦੋ ਦੋ ਘੰਟੇ ਫੜ ਕੇ, ਉੱਪਰ ਜਿਹੜਾ ਪੈਪ ਲੱਗਾ ਉਹਨੂੰ ਹੱਥ ਫੜ ਕੇ, ਕਦੀ ਉੱਧਰਲਾ ਹੱਥ ਫੜ ਕੇ ਉਹਨੂੰ ਰੱਖਣਾ, ਕਦੀ ਉੱਧਰਲਾ ਫੜ ਕੇ ਰੱਖਣਾ। ਸ਼ਾਇਦ ਉੱਦਾਂ ਹੀ ਜੱਸੀ ਨੂੰ ਭੁੱਲ ਗਿਆ। ਜੱਸੀ ਨੂੰ ਚਾਹੀਦਾ ਕਿ ਉਹ ਗਾਇਕੀ ਛੱਡ ਕੇ ਸਮਾਜਿਕ ਅੰਦੋਲਨ ਲਈ ਕੋਈ ਲੜਾਈ ਲੜੇ। ਪੰਜਾਬ ਦੇ ਲੋਕ ਤੇਰਾ ਸਾਥ ਦੇਣਗੇ, ਅਸੀਂ ਵੀ ਦੇਵਾਂਗੇ। ਪੰਜਾਬ ਦੀ ਧਰਤੀ ਤੋਂ ਨਸ਼ਾ ਮੁਕਤ ਹੋਣਾ ਚਾਹੀਦਾ, ਇਕੱਲਾ ਮਜ਼ਾਰਾਂ ਤੋਂ ਨਹੀਂ, ਪੰਜਾਬ ਦੀਆਂ ਪੂਰੀ ਧਰਤੀ ਤੋਂ, ਪੰਜਾਬ ਦੇ ਚੱਪੇ ਚੱਪੇ ਤੋਂ ਨਸ਼ਾ ਮੁਕਤ ਹੋਣਾ ਚਾਹੀਦਾ। ਨਹੀਂ ਤਾਂ ਖਾਲੀ ਸਟੇਟਮੈਂਟਾਂ ਦੇ ਕੇ ਸ਼ਾਇਦ ਤੇਰੇ ਕਿਸੇ ਨੇ ਮਨ ਵਿੱਚ ਇਹ ਗੱਲ ਭਰ ਦਿੱਤੀ ਵੀ ਜਿਹੜਾ ਬੰਦਾ ਹਿੱਟ ਹੁੰਦਾ, ਜੇ ਬੀਬੀ ਸ਼੍ਰੀ ਜਗੀਰ ਕੌਰ ਸ਼੍ਰੋਮਣੀ ਕਮੇਟੀ ਤੋਂ ਤਤਕਾਲੀ ਪ੍ਰਧਾਨ ਸੀ ਤਾਂ ਉਹਦੇ ਖਿਲਾਫ ਬੋਲਦਾ, ਜੇ ਹੁਣ ਗੁਰਦਾਸ ਮਾਨ ਸਟਾਰ ਕਲਾਕਾਰ ਹੈ ਜਾਂ ਹੰਸਰਾਜ, ਤੁਸੀਂ ਉਹਨਾਂ ਦੇ ਖਿਲਾਫ ਬੋਲਦਾ, ਅਤੇ ਹੁਣ ਚਮਕੀਲਾ ਸਿਖਰ 'ਤੇ ਉਹਦਾ ਟ੍ਰੈਂਡਿੰਗ ਵਿੱਚ ਹੈ ਤਾਂ ਉਹਦੇ ਖਿਲਾਫ ਬੋਲਦਾ। ਇਕੱਲਾ ਬੋਲਣ ਨਾਲ ਕੁਛ ਨਹੀਂ ਹੋਣਾ। ਫੇਸਬੁੱਕ ਮੀਡੀਆ 'ਤੇ ਗਰਾਊਂਡ 'ਤੇ ਖੜ੍ਹ ਕੇ ਲੜਾਈ ਲੜਨੀ ਪੈਣੀ ਆ। ਪੰਜਾਬ ਦਰਦ ਨਾਲ ਕਰਾਹ ਰਿਹਾ, ਪੰਜਾਬ ਦਿਨੋਂ ਦਿਨ ਮਰਦਾ ਜਾ ਰਿਹਾ। ਮੈਦਾਨੀ ਜੰਗ ਵਿੱਚ ਕਿਸੇ ਨਾ ਕਿਸੇ ਨੂੰ ਸੈਕਰੀਫਾਈਸ ਕਰਨ ਲਈ ਆਉਣਾ ਪੈਣਾ। ਚਮਕੀਲੇ ਨੂੰ ਟਾਰਗੇਟ ਕਰਨਾ ਬੰਦ ਕਰੋ। ਚਮਕੀਲਾ ਤਾਂ ਬਿਲਕੁਲ ਹਾਸ਼ੀਏ 'ਤੇ ਸੀ, ਪਰ ਲੋਕਾਂ ਨੇ, ਤੁਸਾਂ ਲੋਕਾਂ ਨੇ ਫਿਰ ਉਹਨੂੰ ਕ੍ਰਿਟੀਸਾਈਜ਼ ਕਰ ਕਰਕੇ ਲੋਕਾਂ ਦੇ ਸਾਹਮਣੇ ਲੈ ਆਂਦਾ। ਜਦੋਂ ਕਿਸੇ ਚੀਜ਼ 'ਤੇ ਬੈਨ ਲੱਗਦਾ ਤਾਂ ਜਿਹੜੀ ਨਵੀਂ ਪੀੜ੍ਹੀ ਹੈ ਸਰਚ ਮਾਰਨਾ ਸ਼ੁਰੂ ਕਰ ਦਿੰਦੀ ਹੈ ਵੀ ਚਮਕੀਲਾ ਕੌਣ ਸੀ। ਕੁਦਰਤ ਦਾ ਨਿਯਮ ਆ, ਸਾਇੰਸ ਦਾ ਨਿਯਮ ਆ, ਵਿਗਿਆਨ ਦਾ ਨਿਯਮ ਆ, ਜਿੰਨਾ ਚਿਰ ਕਿਸੇ ਚੀਜ਼ ਨੂੰ ਅਸੀਂ ਦਬਾਉਂਗੇ ਉਹ ਚੀਜ਼ ਉਨੀ ਬਾਹਰ ਨੂੰ ਉਨਾ ਹੀ ਆਵੇ, ਉਹ ਉਨਾ ਉਨੇ ਉੱਪਰ ਨੂੰ ਉੱਠੇਗੀ। ਸੋ ਇਸ ਕਰਕੇ jasvir jassi ਜੀ, ਪੰਜਾਬ ਵਿੱਚ ਸ਼ਰਾਬਬੰਦੀ ਲਈ ਵਿਧਾਨ ਸਭਾ ਵਿੱਚ ਆਪਣੇ ਮੁੱਖ ਮੰਤਰੀ ਨੂੰ ਕਹਿ ਕੇ ਮਤਾ ਪਾਓ ਚਿੱਟਾ ਬੰਦ ਕਰਾਉਣ ਲਈ। ਤੁਹਾਡਾ ਕਦੀ ਜਵਾਬ ਨਹੀਂ ਆਇਆ ਵੀ ਚਿੱਟਾ ਬੰਦ ਕਿਉਂ ਨਹੀਂ ਹੋਇਆ।
ਕਿੰਨੇ ਬੰਦੇ, ਕਿੰਨੇ ਮੁੰਡੇ ਕੁੜੀਆਂ ਚਿੱਟਾ ਪੀ ਪੀ ਕੇ ਮਰ ਗਏ। ਪੰਜਾਬ ਦਾ ਲਾਅ ਐਂਡ ਆਰਡਰ ਕੀ ਕਹਿ ਰਿਹਾ ਤੁਹਾਡਾ? ਕਦੀ ਭਗਵੰਤ ਮਾਨ ਤੇ ਕੋਈ ਸਟੇਟਮੈਂਟ ਨਹੀਂ ਆਇਆ। ਤੇਰਾ ਭਗਵੰਤ ਮਾਨ ਦਿੱਲੀ ਦੀ ਦਿੱਲੀ ਦੇ ਥੱਲੇ ਕਿੰਨਾ ਲੱਗ ਗਿਆ, ਤੈਂ ਕਦੀ ਉੱਤੇ ਕੋਈ ਕ੍ਰਿਟਿਸਾਈਜ਼ ਨਹੀਂ ਕੀਤਾ, ਕੋਈ ਪੋਸਟ ਨਹੀਂ ਪਾਈ। ਖਾਲੀ ਸਿਰਫ ਤੁਹਾਨੂੰ ਹੋਰ ਕਮਿਊਨਿਟੀ ਦੇ ਬੰਦੇ ਨਜ਼ਰ ਆਉਂਦੇ ਆ ਵੀ ਕਿਸੇ ਨੂੰ ਕ੍ਰਿਟਿਸਾਈਜ਼ ਕਿੱਦਾਂ ਕਰਨਾ। ਇਹ ਤਾਂ ਸੋਸ਼ਲ ਮੀਡੀਆ ਤੇ ਚੱਲਦਾ ਰਹਿੰਦਾ ਕ੍ਰਿਟਿਸਾਈਜ਼ ਆ। ਅੱਜ ਤੁਸੀਂ ਕਿਸੇ ਨੂੰ ਕਰਨ- ਕਰਦੇ ਆ, ਕੱਲ੍ਹ ਨੂੰ ਕੋਈ ਤੁਹਾਨੂੰ ਕਰੂਗਾ। ਸੋ ਇਸ ਕਰਕੇ ਪੰਜਾਬ ਦਾ ਦਰਦ, ਪੰਜਾਬ ਦੀ ਮੰਗ ਆ ਵੀ ਪੰਜਾਬ ਦੀ ਧਰਤੀ ਤੋਂ ਨਸ਼ਾ ਮੁਕਤ ਕਰਾਉਣ ਲਈ ਉਹ ਪੋਸਟਾਂ ਨਹੀਂ ਪਾਉਣੀ ਚਾਹੀਦੀ ਇਕੱਲੀ ਪਾਉਣੀਆਂ। ਉਹਦੇ ਲਈ ਤੁਹਾਨੂੰ ਗਰਾਊਂਡ ਤੇ ਆਉਣਾ ਪੈਣਾ, ਉਹਦੇ ਲਈ ਭੁੱਖੇ ਵੀ ਰਹਿਣਾ, ਪਿਆਸੇ ਵੀ ਰਹਿਣਾ। ਜੇ ਦਮ ਆ, ਜੇ ਮਰਦੇ ਬੱਚੇ ਆ, ਤਾਂ ਆਓ ਆਪਾਂ ਰਲ ਮਿਲ ਕੇ ਸਾਰੇ ਇੱਕ ਨਵਾਂ ਪੰਜਾਬ ਸਿਰਜੀਏ, ਜਿਹਦੇ ਵਿੱਚ ਕੋਈ ਚਿੱਟਾ ਨਾ ਵਿਕਦਾ ਹੋਵੇ, ਜਿਹਦੇ ਵਿੱਚ ਕਿਸੇ ਮਾਂ ਦਾ ਪੁੱਤ ਆਪਣੇ ਮਾਪਿਆਂ ਦੀ ਘਨੇੜੀ ਚੜ੍ਹ ਕੇ ਕਬਰਾਂ ਨੂੰ ਨਾ ਜਾਵੇ, ਜਿਹਦੇ ਵਿੱਚ ਸੁੱਖ ਹੋਵੇ, ਸ਼ਾਂਤੀ ਹੋਵੇ, ਹਰ ਚੀਜ਼ ਖਾਲਸ ਹੋਵੇ, ਬੇਗਮਪੁਰਾ ਹੋਵੇ, ਜਿਹਦੇ ਵਿੱਚ ਹਰ ਇੱਕ ਦੀਆਂ ਅੱਖਾਂ ਵਿੱਚ ਨਿੱਤ ਨਵੇਂ ਨਰੋਏ ਸੁਪਨੇ ਹੋਣ ਤੇ ਇਹ ਪੰਜਾਬ ਨਸ਼ਾ ਮੁਕਤ ਹੋਵੇ। ਇੰਨਾ ਕਹਿੰਦਾ ਹੋਇਆ ਰਜਾ ਲੈਂਦਾ।